ਭਗਵਾਨ ਵਾਲਮੀਕ ਆਸ਼ਰਮ ਧੁੰਨਾ ਸਾਹਿਬ ਟਰਸਟ ਦੇ ਚੇਅਰਮੈਨ ਸ਼੍ਰੀ ਓਮ ਪ੍ਰਕਾਸ਼ ਗੱਬਰ ਨੇ ਸਮਸਤ ਵਾਲਮੀਕ ਸਮਾਜ ਨੂੰ ਸਤਾਰਾਂ ਅਗਸਤ ਦਿਨ ਐਤਵਾਰ ਭਗਵਾਨ ਵਾਲਮੀਕ ਤੀਰਥ ਵਿਖੇ ਸ਼ਿਰਕਤ ਕਰਨ ਦੀ ਅਪੀਲ ਕੀਤੀ। ਉਹਨਾਂ ਪ੍ਰੈਸ ਨਾਲ ਗੱਲਬਾਤ ਕਰਦੇ ਦੱਸਿਆ ਕਿ ਦਿਨ ਐਤਵਾਰ ਸਾਢੇ ਬਾਰਾਂ ਵਜੇ ਦੇ ਕਰੀਬ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ
ਕੱਲ੍ਹ ਐਤਵਾਰ ਦੇ ਦਿਨ ਠੀਕ ਸਾਢੇ ਬਾਰਾਂ ਸਾਢੇ ਬਾਰਾਂ ਵਜੇ ਪਾਵਨ ਵਾਲਮੀਕ ਤੀਰਥ ਧੂਣਾ ਸਾਹਿਬ ਵਿਖੇ ਇੱਕ ਵਿਸ਼ਾਲ ਮੀਟਿੰਗ ਪੰਜਾਬ ਪੱਧਰ ਦੇ ਨੇਤਾਗਣਾਂ ਦੀ ਹੋ ਰਹੀ ਹੈ, ਜਿਹਦੇ ਵਿੱਚ ਹਰ ਮੰਦਰ, ਹਰ ਟਾਊਨ ਸਿਟੀ ਤੋਂ ਪ੍ਰਧਾਨ ਜ਼ਿੰਮੇਵਾਰ ਆ ਰਹੇ ਹਨ। ਕਾਰਨ ਇਹ ਹੈ ਕਿ ਜੁਗੋ ਜੁਗੋ ਅਟਲ ਭਗਵਾਨ ਵਾਲਮੀਕ ਮਹਾਰਾਜ ਦਾ ਨਿਸ਼ਾਨ ਲਾਲ ਝੰਡਾ ਤੀਰ ਕਮਾਨ, ਜਿਹੜਾ ਕਿ ਚੱਲਦਾ ਆ ਰਿਹਾ ਹੈ। ਜਦੋਂ ਲਵ ਕੁਸ਼ ਵੀ ਯੁੱਧ ਵਿੱਚ ਗਏ ਤੇ ਉਹਨਾਂ ਨੇ ਵੀ ਲਾਲ ਝੰਡੇ ਨੂੰ ਨਾਲ ਲੈ ਕੇ ਵਿਜੇ ਪ੍ਰਾਪਤ ਕੀਤੀ ਸੀ। ਇਹ ਝੰਡਾ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਹੈ। ਰਮਾਇਣ ਦੇ ਵਿੱਚ ਵੀ ਸ਼ੁੱਧ ਤੌਰ 'ਤੇ ਲਿਖਿਆ ਦਾ ਕਿ ਲਾਲ ਸਾਡੇ ਸਤਿਗੁਰ ਦਾ ਝੰਡਾ ਨਿਰਾਲੇ ਰੰਗ ਦਾ, ਜਿਸ ਨੂੰ ਮਾਨਤਾ ਸਤਿਗੁਰ ਗਿਆਨਦਾਸ ਮਹਾਰਾਜ ਨੇ ਪਾਵਨ ਵਾਲਮੀਕੀ ਤੀਰਥ ਦਿੱਤੀ ਸੀ। ਉਹਨਾਂ ਦੇ ਮੰਦਰ 'ਤੇ ਵੀ ਲਾਲ ਰੰਗ ਦਾ ਝੰਡਾ ਤੀਰ ਕਮਾਨ ਵਾਲਾ ਝੁੱਲ ਰਿਹਾ ਹੈ। ਪਾਵਨ ਵਾਲਮੀਕੀ ਤੀਰਥ ਧੂਣਾ ਸਾਹਿਬ 'ਤੇ ਵੀ ਲਾਲ ਰੰਗ ਦਾ ਤੇ ਤੀਰ ਕਮਾਨ ਵਾਲਾ ਝੰਡਾ ਝੁੱਲ ਰਿਹਾ ਹੈ। ਸਾਰੇ ਹੀ ਜਿੰਨੇ ਵੀ ਲਗਭਗ ਦੇਖਣ ਨੂੰ ਆਉਂਦਾ ਹੈ, ਸਾਰੇ ਹੀ ਮੰਦਰਾਂ 'ਤੇ ਲਾਲ ਰੰਗ ਦਾ ਝੰਡਾ ਹੀ ਝੁੱਲਦਾ ਹੈ। ਕੁਛ ਥੋੜ੍ਹਾ ਜਿਹਾ ਸਿਸਟਮ ਹੈ, ਕੋਈ ਅਸਮਾਨੀ ਝੰਡੇ ਦਾ ਨਾਂ ਲੈਂਦਾ, ਕੋਈ ਚਾਰ ਰੰਗੇ ਝੰਡੇ ਦਾ ਨਾਂ ਲੈਂਦਾ, ਲੇਕਿਨ ਜੁਗੋ ਜੁਗੋ ਅਟਲ ਭਗਵਾਨ ਵਾਲਮੀਕ ਮਹਾਰਾਜ ਦਾ ਲਾਲ ਰੰਗ ਦਾ ਝੰਡਾ ਤੀਰ ਕਮਾਨ ਵਾਲਾ ਹੈ, ਜਿਸ ਦੀ ਮਾਨਤਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਹੈ। ਸੰਗਤਾਂ ਨੂੰ ਬੇਨਤੀ ਦਾਸ ਕਰਦਾ ਹੈ, ਸਾਢੇ ਬਾਰਾਂ ਵਜੇ ਠੀਕ ਮੀਟਿੰਗ 'ਤੇ ਪਹੁੰਚਣ ਦੀ ਕਿਰਪਾਲਤਾ ਕਰੋ, ਜਿਹਦੇ ਨਾਲ ਇਸ ਗੱਲ ਨੂੰ ਇੱਕ ਹੁੰਗਾਰਾ ਮਿਲੇਗਾ ਕਿ ਮੇਰੇ ਸਤਿਗੁਰ ਦਾ ਝੰਡਾ ਨਿਰਾਲੇ ਰੰਗ ਦਾ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜਿੰਨੇ ਹੀ ਮੰਦਰ ਨੇ ਭਗਵਾਨ ਵਾਲਮੀਕ ਜੀ ਦੇ ਅੰਮ੍ਰਿਤਸਰ 'ਚ, ਪੰਜਾਬ 'ਚ, ਦੁਨੀਆ 'ਚ, ਸਮੂਹ ਜਿੰਨੇ ਵੀ ਮੰਦਰ, ਸਾਰਿਆਂ ਵਾਸਤੇ ਇਹ ਜਿਹੜਾ ਆਦੇਸ਼ ਜਾਰੀ ਹੋਏਗਾ ਧੂਣਾ ਸਾਹਿਬ ਟਰਸਟ ਵੱਲੋਂ?
ਭਗਵਾਨ ਵਾਲਮੀਕੀ ਤੀਰਥ ਤੋਂ ਹੀ ਆਦੇਸ਼ ਜਾਰੀ ਹੋਏਗਾ। ਜੋ ਇੱਥੇ ਝੰਡਾ ਲੱਗੇਗਾ, ਉਹੀ ਸਾਰੇ ਮੰਦਰਾਂ 'ਤੇ ਚੱਲਦਾ ਰਹੇਗਾ। ਅੱਜ ਤੱਕ ਸਾਰੇ ਹਿੰਦੁਸਤਾਨ 'ਚ, ਦੇਸ਼ਾਂ ਵਿਦੇਸ਼ਾਂ ਵਿੱਚ ਵੀ ਲਾਲ ਰੰਗ ਦਾ ਝੰਡਾ ਹੀ ਝੁਲਦਾ ਪਿਆ ਹੈ। ਇਹੀ ਚੜ੍ਹਦੀ ਕਲਾ ਵਿੱਚ ਰਹੇਗਾ। ਧੰਨਵਾਦ।